ਜੇ ਕੋਈ ਸਮਝ ਮੈਨੂੰ ਮਾਰਿਆ ਗੱਲ ਕੀ ਰਗਾ ਲਾ ਸਾਰੇ ਨੂੰ ਮੰਮੀ ਦੇ ਚੇੜੇ ਨੇ ਮਾਰੀ ਲੋੜ ਨਹੀਂ ਮਾਰੀ ਤੇ ਭਈ ਮਾਰ ਗਈ ਚਲ ਕੁਝ ਨਹੀਂ ਕਿਹਨੇ ਮਾਰਿਆ ਕਿਹਨੇ ਮਾਰਿਆ ਐਕਟਿੰਗ ਕਰਦੀ ਹੈ ਉਹ ਤੂੰ ਬੋਲ ਓਏ ਇੱਕ ਮਿੰਟ ਚਲ ਆ ਜਾਓ ਆ ਜਾਓ ਛੱਡੋ ਖੜੇ ਕੋਈ ਨਹੀਂ ਤੇ ਚਲ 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 ਕੋਈ ਨਹੀਂ ਮਾਰੇ ਕੰਨਾਂ 'ਚ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਚਲ ਤੂੰ ਕੋਈ ਨਹੀਂ ਚਲ ਤੂੰ ਕੋਈ ਨਹੀਂ ਕੋਈ ਨਹੀਂ ਬਸ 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 ਸੋਹਣਿਆ ਵੇਖ ਕੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਇੱਕ ਮਿੰਟ ਕੋਈ ਨਹੀਂ ਕਿਸੇ ਨੂੰ ਇਹਨੂੰ ਫੜ ਕੋਈ ਨਹੀਂ ਲੈ ਕੇ ਚਲੋ ਤੁਸੀਂ ਕਦੇ ਲੈ ਕੇ ਚਲੋ ਵੇਖਦੇ ਆ ਕੋਈ ਨਹੀਂ ਲੈ ਚਲੋ ਚਲੋ ਕਦੇ ਲੈ ਕੇ ਚਲੋ मेरा नाम सोनिया मेरा विने पहला होयास कुमार मेनु देव लाके ਬਹੁਤ ਮਾਰਦੇ ਕਿਥੇ ਆ ਥੋੜੇ ਥੋੜੇ ਟਾਈਮ ਬਾਅਦ ਮੈਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਰੱਖੀ ਵੀ ਮੈਨੂੰ ਬਹੁਤ ਮਾਰਿਆ ਕੁੱਟਿਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹੀ ਕੀ ਤੂੰ ਕੀ ਲੈ ਕੇ ਆਈਆਂ ਤੇ ਦੇਖਿਆ ਤੋ ਦੇ ਜੁਨੇ ਲੈ ਕੇ ਮੇਰੀ ਨਾਨਾ ਸੱਸ ਸੋਰਾ ਮੰਦੋਈਆ ਮਾਸੀ ਸਾਰੇ ਬਹੁਤ ਜ਼ਿਆਦਾ ਤੰਗ ਕਰਦੇ ਮੇਰਾ ਪਿੱਛੇ ਮੇਨੂੰ ਬਹੁਤ ਜ਼ਿਆਦਾ ਮਾਰਿਆ ਮੇਰਾ ਗਲਾ ਕੁੱਟਿਆ ਸਾਰੇ ਆਣੇ ਮੇਰੇ ਆਖਾਂ ਤੋਂ ਮੈਨੂੰ ਸੁੰਗਦਾ ਨਹੀਂ ਤੇ ਮੈਨੂੰ ਮੇਰੇ ਸਹੋਰੇ ਨੇ ਮੈਨੂੰ ਫੜ ਲਿਆ ਤੇ ਬਾਕੀ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਮਾਰਿਆ ਸਿਰ ਤੇ ਮੁੱਕੇ ਮਾਰੇ ਇਹ ਪਰਛਮੀ ਆਖਾਂ ਤੋਂ ਮੈਨੂੰ ਕੁਛ ਵੀ ਨਹੀਂ ਸੁੰਗਦਾ ਤੇ ਮੈਂ ਆਪਣੇ ਘਰਦਿਆਂ ਨੂੰ ਫੋਨ ਕੀਤਾ ਸੀ ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਮਿੱਕਲ ਲਿਖੋ ਕਰੋ ਬਾਹਰ ਮਿੱਕਲ ਛੱਡ ਦੇ ਉਦੋਂ ਮੈਂ ਆਪਣੇ ਘਰਦਿਆਂ ਨੂੰ ਫੋਨ ਮੈਂ ਅਕਸਰ ਉਬਾਰ ਜਾਣ ਦੀ ਕੋਸ਼ਿਸ਼ ਕੀਤੀ ਜਾਨ ਬਚਾ ਕੇ ਇਨਾਂ ਤੋਂ ਪਰੇ ਮੈਨੂੰ ਜਾਨ ਨਹੀਂ ਦਿੰਦੇ ਪਰ ਤੇ ਮੈਨੂੰ ਵਾਰੀ ਵਾਰੀ ਫਾੜ ਕੇ ਲਗਾ ਕੇ ਅੰਦਰ ਮਾਰਦੇ ਸੀ ਉਹਨੇ ਟਾਈਮ ਨੂੰ ਮੇਰੇ ਘਰ ਗਿਆ ਤੇ ਫਿਰ ਮੈਨੂੰ ਉਸ ਤੇ ਲੈ ਦिए ਸੀ ਮਕਿੰਦ ਕੀਤੀ ਹੋਈ ਹੈ ਰੱਖਾਂ ਅਮਰਤ ਪਹਿਲਾਂ ਮੈਂ ਬਾਹਰ ਕਰਦੀ ਸੀ ਜੋ ਅਭ ਵੇਅਮ ਤੋਂ ਬਾਅਦ ਠੀਕੀ ਕਰਦੀ ਮੈਂ ਜੋਬ ਮੈਡੀਸਿਨ ਦੀ ਮੋਕਅ ਕਰਦੀ ਹਾਂ ਤੇ मेरा पीछा कर अक्सर ही जो मैं उसे जानी है मेरे सोरा मेरे पीछे पीछे अक्सर ही आने पता नहीं शक करके किसी पता नहीं क्यों मेरे वारी वारी पीछे आने किसे शक कर शंकर दयाल जी वासी जीरा मोहल्ला गोगुआ ने तो मेरी लड़की है जी बी एस सी नर्सिंग ने की हुई है पढ़ी लिखी एजुकेटेड लड़की है विपन कुमार का लड़का विलास कुमार मैरिज अठ दसंबर दो हजार तेई नई मैरिज पैलेस ने सू आस दवाई कि लड़की तो लड़के दो बार भेज देवी पर ब्याह तो पंद्रह दिन बाद इन्होंने रंग रूप बदल गए यह बार बार कई तरह लड़की की कुटमार करते रहे हैं रात इन्होंने इन्नी ज्यादा कुटमार की है लड़की कीख ही लिया ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਜੀ ਮੈਨੂੰ ਸਾਫ ਕਰਦੇ ਇਹ ਨਾਮ ਹੈ ਜੀ ਵਿਪਨ ਕੁਮਾਰ ਜੀ ਅੰਦਰਪਨ ਗਵਾਰ ਅਤੇ ਜਆ ਵਸਤੀ ਮਾ 46 ਜੀ ਪਹਿਲਾਂ ਇਹਨਾਂ ਦਾ ਹਸਪਤਾਲ ਮੈਰੇ ਜੋਈ ਹੈ ਜੀ ਦੋਨਾਂ ਦੇ ਜੋ ਕਿ ਇਹ ਸਾਨੂੰ ਦਬਾਅ ਪਾਉਣ ਦੇ ਲਈ ਬਾਹਰ ਭੇਜੋ ਇਹਨਾਂ ਨੂੰ ਮੈਂ ਭੇਜ ਗਏ ਨਹੀਂ ਸੀ ਰਾਜੀਗਾ ਜੀ ਦਿੱਤੀ ਰਾਤ ਅਸੀਂ ਗਏ ਦੋਨੇ ਪਿਓ ਪੁੱਤਰ ਜੀ ਦੁਕਾਨ ਤੋਂ 10:30 ਵਜੇ ਮੈਂ ਆਪਦੇ ਰੂਮ ਚ ਵੜ ਗਿਆ ਇਹ ਆਪਦੇ ਰੂਮ ਚ ਜੀ ਇਹ ਉਹਦੇ ਨਾਲ ਬੈਂਸੀ ਜਾਂਦੀ ਸੀਗੀ ਤੇ ਉਹਦੇ ਇਹਨੇ ਮਾਰੀਆਂ ਚਪੇੜਾਂ ਜੀ ਮੁੰਡੇ ਦੇ ਘਰ ਵਾਲੇ ਮੈਰੀ ਛਡੋਂਣ ਗਏ ਆ ਤੇ ਇਹਨੇ ਉਹਨੂੰ ਵੀ ਚਪੇੜਾਂ ਮਾਰਤੀਆਂ ਜੀ ਉਹਦੇ ਟਿੱਡ ਚ ਲੱਤਾਂ ਮਾਰੀਆਂ ਬਹੁਤ ਮਾਰਿਆ ਕੁੱਟਿਆ ਗਾਲਾਂ ਕੱਢੀਆਂ ਪੂਰਾ ਹਾਲ ਕੀਤਾ ਮੈਂ ਛਡੋਂ ਗਿਆ ਤੇ ਮੈਨੂੰ ੱਟੇ ਮਰੇ ਜੀ ਮੈਂ ਡਿੱ ਗਿਆ ਦੋ ਵਾਰੀ ਜੀ ਬਸ ਆ ਗੱਲ ਤੇ ਆ ਬਾਤ ਜੀ ਹੱਥ ਬਖੀ ਬਿੰਦਕੋਤਾ ਹੋ ਜਾਂਦਾ ਜੀ ਪਰ ਮੈਂ ਅਸੀਂ ਇਹਨੂੰ ਮਨਾ ਕੋਈ ਮਾਰਿਆ ਤੇ ਨਾ ਕੋਈ ਕੁੱਟਿਆ ਜੀ ਮੈਂ ਉਹਨਾਂ ਦੀ ਇਹ ਤਾਂ ਐਵੇਂ ਸਾਰਾ ਸਾਰ ਝੂਠ ਹੈ ਜੀ ਵਿਆਹ ਤੇ ਵੀ ਮੈਂ ਕਿਹ ਰੁਪਿਆ ਲੈਣ ਦਾ ਹੱਕਦਾਰ ਨਹੀਂ ਹੈਗਾ ਸੀਗਾ ਜੀ ਮੈਂ ਤਾਂ ਇਹਨਾਂ ਨੂੰ 11 ਬੰਦਿਆਂ ਦਾ ਕਿਹਾ ਸੀ 11 ਬੰਦੇ ਬਰਾਤ ਲੈ ਕੇ ਆਣੇ ਆ ਅਸੀਂ ਕੋਈ ਥਾਲ ਤੋਂ ਅਸੀਂ ਮੈਂ ਜਿਹੜਾ ਖਰਚਾ ਕਰਨਾ ਹੋਗਾ ਮੈਂ ਆਪੇ ਕਰੂੰਗਾ ਅੱਜ ਅਸੀਂ ਇਹ ਵੈਰੀਏਬਲ ਕਰ ਰਹੇ ਹਾਂ ਇਸ ਅਡਕੋ ਜਮਾ ਉਹਨਾਂ ਦੀ ਜਿਹੜੀ ਉਠਾਣੇ ਨਹੀਂ ਲਈ ਜੋ ਵੀ ਜਿਹੜੇ ਕਿ ਤੱਕ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹੜੀ ਕਮਿਟੀ